ਦੋਸਤੋ, ਅੱਜ ਇੱਕ ਤੁਹਾਡੇ ਨਾਲ ਸਵਾਲ ਕਰਨ ਜਾ ਰਿਹਾ ਕਿ ਤੁਸੀਂ ਦੁਨੀਆ ਦੀ ਸਭ ਤੋਂ ਵੱਡੀ ਸਾਜ਼ਿਸ਼ ਕਿਸ ਨੂੰ ਸਮਝਦੇ ਹੋ? ਫਸਟ ਜਾਂ ਸੈਕੰਡ ਵਰਲਡ ਵਾਰ, ਕੋਈ ਬੈਂਕ ਰੋਬਰੀ ਜਾਂ ਕਿਸੇ ਇੱਕ ਦੇਸ਼ ਦਾ ਦੂਸਰੇ ਦੇਸ਼ ਤੇ ਹਮਲਾ? ਨਹੀਂ, ਇਹ ਸਭ ਬਹੁਤ ਛੋਟੀਆਂ ਗੱਲਾਂ ਨੇ। ਹਾਂ, ਅਸਲ ਦੇ ਵਿੱਚ ਅੱਜ ਜਿਸ ਟੌਪਿਕ ਤੇ ਗੱਲ ਅਸੀਂ ਕਰਨ ਜਾ ਰਹੇ ਹਾਂ, ਉਹ ਸ਼ਾਇਦ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਕਿਸ ਤਰ੍ਹਾਂ ਕੁਝ ਗਿਣਤੀ ਦੇ ਲੋਕ ਸਾਰੀ ਦੁਨੀਆ ਨੂੰ ਮਜਬੂਰ ਕਰ ਦੇਣਗੇ ਆਪਣੇ ਤੇ ਡਿਪੈਂਡ ਹੋਣ ਲਈ। ਟੌਪਿਕ ਪੂਰਾ ਜਾਣਨ ਲਈ ਦੋਸਤੋ, ਤੁਹਾਨੂੰ ਪੂਰੀ ਵੀਡੀਓ ਦੇਖਣੀ ਪਏਗੀ ਔਰ ਲਾਸਟ ਦੇ ਵਿੱਚ ਇੱਕ ਰਿਕੁਐਸਟ ਹੈ ਕਿ ਤੁਸੀਂ ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਕੀ ਤੁਹਾਨੂੰ ਲੱਗਦਾ ਹੈ ਕਿ ਹਵਾ ਤੇ ਪਾਣੀ ਤੋਂ ਇਲਾਵਾ ਕੋਈ ਐਸੀ ਤੀਸਰੀ ਚੀਜ਼ ਹੈ ਜਿਸ ਤੋਂ ਬਿਨਾਂ ਦੁਨੀਆ ਚੱਲ ਨਹੀਂ ਸਕਦੀ? ਤੁਹਾਡਾ ਜਵਾਬ ਸ਼ਾਇਦ ਨਾ ਹੋਏਗਾ, ਕਿਉਂਕਿ ਜੇ ਗੱਲ ਕਰੀਏ ਪੁਰਾਣੇ ਸਮਿਆਂ ਦੀ ਤੇ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਰਸੋਈਆਂ ਨਹੀਂ ਸੀ ਤੇ ਉਦੋਂ ਵੀ ਲੋਕ ਜੰਗਲੀ ਜੀਵ ਤੇ ਜਾਂ ਜੰਗਲੀ ਫਲ ਖਾ ਕੇ ਜੀਵਨ ਜੀਂਦੇ ਸੀ। ਔਰ ਕੱਪੜੇ ਦੀ ਖੋਜ ਤੋਂ ਪਹਿਲੇ ਵੀ ਲੋਕ ਜੰਗਲੀ ਜੀਵਾਂ ਦੀ ਜਿਹੜੀ ਖਲ ਹੈ, ਉਹਨੂੰ ਕੱਪੜੇ ਦੇ ਤੌਰ ਤੇ ਵਰਤਦੇ ਸੀ। ਪਰ ਇਹ ਸਵਾਲ ਮੈਂ ਤੁਹਾਨੂੰ ਪੁੱਛ ਕਿਉਂ ਰਿਹਾ? ਕਿਉਂਕਿ ਦੋਸਤੋ, ਪਿਛਲੇ ਇੱਕ ਦੋ ਦਿਨ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਹੋਇਆ, ਉਹਨੇ ਇਹ ਸਵਾਲ ਪੁੱਛਣ ਤੇ ਮਜਬੂਰ ਕਰ ਦਿੱਤਾ ਹੈ ਕਿ ਕੀ ਦੁਨੀਆ ਦੇ ਵਿੱਚ ਹਵਾ ਤੇ ਪਾਣੀ ਤੋਂ ਬਾਅਦ ਕੋਈ ਐਸੀ ਚੀਜ਼ ਹੈ ਜਿਸ ਤੋਂ ਬਿਨਾਂ ਦੁਨੀਆ ਨਹੀਂ ਚੱਲ ਸਕਦੀ? ਆਖਿਰ ਕੀ ਹੈ ਉਹ ਚੀਜ਼? ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ।
से दुबई जा रहे हैं जी।
आपके पास ऑनलाइन टिकट है?
हाँ, ऑनलाइन टिकट है। तो बोर्डिंग पास निकालने का प्रयास किया तो ये काम नहीं कर रहा था सिस्टम, तो अब देखते हैं मैनुअली बोर्डिंग पास अंदर जाके करते हैं प्रयास।
ਦੋਸਤੋ ਨਮਸਕਾਰ, ਤੋਂ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਐਪੀਸੋਡ ਦੇ ਵਿੱਚ। ਤੋ ਜਿਹੜੇ ਦੋਸਤ ਤੁਸੀਂ ਚੈਨਲ ਨਾਲ ਨਵੇਂ ਜੁੜੇ ਹੋ, ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇਦਾਂ ਦੀਆਂ ਹੋਰ ਵੀ ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਦੋਸਤੋ, ਕੁਝ ਹੀ ਦਿਨ ਪੁਰਾਣੀ ਗੱਲ ਹੈ ਕਿ ਰੋਜ਼ਮਰਰਾ ਦੀ ਜ਼ਿੰਦਗੀ ਜੀ ਰਹੇ ਲੋਕ ਜਿਹੜੇ ਕਿ ਆਪਣੇ ਕਾਰੋਬਾਰ ਦੇ ਸਿਲਸਿਲੇ ਵਿੱਚ ਇੱਕ ਤੋਂ ਦੂਸਰੇ ਦੇਸ਼ ਜਾ ਰਹੇ ਸੀ ਜਾਂ ਲੋਕ ਆਪਣੀਆਂ ਫੈਮਿਲੀਜ਼ ਦੇ ਨਾਲ ਕੋਈ ਫੈਮਿਲੀ ਟ੍ਰਿਪ ਤੇ ਜਾ ਰਹੇ ਸੀ, ਉਹ ਅਚਾਨਕ ਜਦੋਂ ਏਅਰਪੋਰਟ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਸ਼ਾਇਦ ਕੋਈ ਸੌਫਟਵੇਅਰ ਜਿਹੜਾ ਉਹ ਕਰਪਟ ਹੋਇਆ, ਜਿਸ ਕਰਕੇ ਸਾਰੀਆਂ ਉਡਾਨਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਇਹ ਖਬਰ ਪੂਰੀ ਦੁਨੀਆ ਦੇ ਵਿੱਚ ਅੱਗ ਦੀ ਲਹਿਰ ਵਾਂਗੂ ਫੈਲਦੀ ਹੈ ਔਰ ਸਾਰੀ ਦੁਨੀਆ ਦੇ ਵਿੱਚ ਮੋਸਟਲੀ ਜਿਹੜੇ ਏਅਰਪੋਰਟ ਨੇ ਉਹ ਸਾਰੇ ਰੁਕ ਜਾਂਦੇ ਨੇ। ਇਹ ਸਮੱਸਿਆ ਸੀ ਦੋਸਤੋ ਕੁਝ ਸੌਫਟਵੇਅਰ ਅਪਡੇਸ਼ਨ ਦੇ ਨਾਲ ਜਿਹੜੀ ਆਈ ਸੀ, ਜਿਸ ਨਾਲ ਕਿ ਜਿਹੜੇ ਹਵਾਈ ਜਹਾਜ਼ ਉੱਡ ਰਹੇ ਸੀ ਉਹਨਾਂ ਨੂੰ ਲੈਂਡਿੰਗ ਦੇ ਵਿੱਚ ਕੁਝ ਪ੍ਰੋਬਲਮ ਆ ਰਹੀ ਸੀ। ਸਾਰੀ ਦੁਨੀਆ ਦੇ ਵਿੱਚ ਏਅਰਪੋਰਟ ਤੇ ਜਿਹੜਾ ਸਿਸਟਮ ਵਰਤਿਆ ਜਾਂਦਾ ਉਹ ਸਾਰਾ ਹੈਂਗ ਹੋ ਚੁੱਕਾ ਸੀ, ਕੋਈ ਕੰਮ ਨਹੀਂ ਹੋ ਰਿਹਾ ਸੀ। ਲੇਕਿਨ ਇਨ ਬਿਟਵੀਨ ਲੋਕਾਂ ਨੂੰ ਫਿਕਰ ਸੀ ਉਹਨਾਂ ਉਡਾਨਾਂ ਦੀ ਜਿਹੜੀਆਂ ਹਵਾ 'ਚ ਉੱਡ ਰਹੀਆਂ ਨੇ, ਉਹ ਕਿਸ ਤਰ੍ਹਾਂ ਲੈਂਡ ਕਰਨਗੀਆਂ, ਇਹ ਸੋਚ ਦਾ ਵਿਸ਼ਾ ਸੀ।
ਲੇਕਿਨ ਇੱਕ ਅੱਛੀ ਖਬਰ ਸੁਣਨ ਨੂੰ ਮਿਲਦੀ ਹੈ ਕਿ ਸਿਸਟਮ ਹੈਂਗ ਹੋਣ ਦੇ ਬਾਵਜੂਦ ਵੀ ਜਿਹੜੇ ਏਅਰਲਾਈਨਸ ਦੇ ਪਾਇਲਟਸ ਨੇ, ਉਹ ਇੰਨੇ ਸਕਸ਼ਮ ਸੀ ਕਿ ਉਹ ਮੈਨੂਅਲ ਤਰੀਕੇ ਨਾਲ ਉਹਨਾਂ ਸਭ ਦੀ ਲੈਂਡਿੰਗ ਕਰਵਾ ਲੈਂਦੇ ਨੇ। ਲੇਕਿਨ ਹਜ਼ਾਰਾਂ ਲੋਕ ਏਅਰਪੋਰਟਸ ਤੇ ਧੱਕੇ ਖਾ ਰਹੇ ਸੀ, ਆਪਣੀ ਫਲਾਈਟ ਦਾ ਇੰਤਜ਼ਾਰ ਕਰ ਰਹੇ ਸੀ। ਉਹ ਗਲਤੀ ਸ਼ਾਇਦ ਜਿਹੜੀ ਉਹਨਾਂ ਦੀ ਹੈ ਵੀ ਨਹੀਂ ਸੀ, ਉਸ ਦੀ ਸਜ਼ਾ ਉਹ ਲੋਕ ਭੁਗਤ ਰਹੇ ਸੀ। ਲੇਕਿਨ ਅਲੱਗ-ਅਲੱਗ Airline ਕੰਪਨੀਆਂ, ਜਿਨ੍ਹਾਂ ਦੇ ਬਿਆਨ ਟਾਈਮ ਟੂ ਟਾਈਮ ਸਾਹਮਣੇ ਆਉਂਦੇ ਨੇ, ਉਹ ਵੀ ਇਸ ਚੀਜ਼ ਤੋਂ ਵਾਕਿਫ ਨਹੀਂ ਸੀ ਕਿ ਆਖਿਰ ਇਹ ਹੋ ਕੀ ਰਿਹਾ। ਵਿਮਾਨ ਦੇ ਵਿੱਚ ਕਿੰਨੇ ਇੰਜਣ ਹੁੰਦੇ ਨੇ ਔਰ ਵਿਮਾਨ ਨੂੰ ਕਿੰਨੇ ਪਾਇਲਟ ਉਡਾਉਂਦੇ ਨੇ, ਇਹ ਤਾਂ ਆਮ ਜਨਤਾ ਜਾਣਦੀ ਆ। ਲੇਕਿਨ ਵਿਮਾਨ ਦੇ ਉਡਾਨ ਭਰਨ ਤੋਂ ਲੈ ਕੇ ਉਹਦੀ ਲੈਂਡਿੰਗ ਤੱਕ ਉਹਦਾ ਸਾਥ ਦਿੰਦੇ ਨੇ ਕੁਝ ਸੌਫਟਵੇਅਰ। ਆਓ ਸਮਝਦੇ ਆ ਸਾਰੇ ਸਿਸਟਮ ਨੂੰ। ਤਾਂ ਦੋਸਤੋ, ਫਲਾਈਟ ਦੇ ਟੇਕ ਆਫ ਕਰਨ ਲਈ ਸਭ ਤੋਂ ਪਹਿਲੇ ਵਰਤਿਆ ਜਾਂਦਾ ਫਲਾਈਟ ਮੈਨੇਜਮੈਂਟ ਸਿਸਟਮ, ਜੋ ਕਿ ਇੱਕ ਵਿਮਾਨ ਨੂੰ ਆਪਣੇ ਆਪ ਉਡਾਨ ਲਈ ਵਰਤਿਆ ਜਾਂਦਾ। ਦੂਸਰਾ ਆਂਦਾ ਏਅਰ ਟ੍ਰੈਫਿਕ ਕੰਟਰੋਲ। ਇਹ ਸਿਸਟਮ ਵਿਮਾਨ ਨੂੰ ਹਵਾਈ ਪੱਟੀ ਔਰ ਹਵਾ ਦੇ ਵਿੱਚ ਸੁਰੱਖਿਅਤ ਰਸਤਾ ਦਿਖਾਉਣ ਦਾ ਕੰਮ ਕਰਦਾ। ਫਿਰ ਆਂਦਾ ਵੈਦਰ ਰਡਾਰ ਸਿਸਟਮ। ਇਹ ਸਿਸਟਮ ਮੌਸਮ ਦੀ ਜਾਣਕਾਰੀ ਪਾਇਲਟ ਤੱਕ ਪਹੁੰਚਾਉਂਦਾ। ਔਰ ਲਾਸਟ ਦੇ ਵਿੱਚ ਦੋਸਤੋ ਆਂਦਾ ਹੈ Aircraft Communication Addressing and Reporting System. ਇਹ ਸਿਸਟਮ ਦੋਸਤੋ ਵਿਮਾਨ ਅਤੇ ਜ਼ਮੀਨ ਦੇ ਵਿੱਚ ਜਿਹੜੀ ਦੂਰੀ ਹੁੰਦੀ ਹੈ, ਉਹਦੇ ਵਿੱਚ ਡਾਟਾ ਟਰਾਂਸਫਰ ਕਰਨ ਦਾ ਕੰਮ ਕਰਦਾ ਹੈ। ਲੇਕਿਨ ਦੋਸਤੋ, ਇੱਥੇ ਇੱਕ ਸੋਚਣ ਵਾਲੀ ਗੱਲ ਹੈ ਕਿ ਇਹ ਸਾਰੇ ਸਿਸਟਮ Microsoft ਦੇ ਨੇ ਔਰ ਸਾਰੀ ਦੁਨੀਆ ਦੇ ਵਿਮਾਨ ਰੁਕਣ ਤੋਂ ਬਾਅਦ Microsoft ਦਾ ਇੱਕ ਬਿਆਨ ਆਉਂਦਾ ਹੈ ਕਿ ਸ਼ਾਇਦ ਕੋਈ ਵਾਇਰਸ ਹੈ ਜੋ ਉਹਨਾਂ ਦੇ ਸਿਸਟਮ ਨੂੰ ਕਰਪਟ ਕਰ ਰਿਹਾ, ਜਿਸ ਕਾਰਨ ਵਿਮਾਨਾਂ ਦੀ ਲੈਂਡਿੰਗ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ। ਲੇਕਿਨ ਦੋਸਤੋ, ਇਸ ਵਾਇਰਸ ਨੇ ਸਾਰੀ ਦੁਨੀਆ ਦੇ ਵਿੱਚ ਆਪਣਾ ਪ੍ਰਭਾਵ ਛੱਡ ਕੇ ਇਹ ਸਾਬਿਤ ਕਰ ਦਿੱਤਾ ਸੀ ਕਿ ਇਨਸਾਨ ਜਿੰਨੀ ਮਰਜ਼ੀ ਤਰੱਕੀ ਕਰ ਲਵੇ, ਕਿਤੇ ਨਾ ਕਿਤੇ ਆ ਕੇ ਮਜਬੂਰ ਹੋ ਹੀ ਜਾਂਦਾ। ਔਰ ਇੱਥੇ ਸਾਨੂੰ ਇਹ ਵੀ ਸਮਝਣਾ ਪਏਗਾ ਕਿ ਇਹ ਵਾਇਰਸ ਬਾਈ ਮਿਸਟੇਕ ਹੋਇਆ ਸੀ, ਕਿਤੇ ਇਸ ਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ ਜਾਂ ਕਿਸੇ ਸਾਜ਼ਿਸ਼ ਦਾ ਇਹ ਟਰਾਇਲ ਤਾਂ ਨਹੀਂ। ਦੋਸਤੋ, ਤੁਸੀਂ ਸੋਚ ਰਹੇ ਹੋਣੇ ਹੋ ਕਿ ਗੱਲ ਸ਼ੁਰੂ ਕੀਤੀ ਸੀ ਮੈਂ ਹਵਾ ਤੇ ਪਾਣੀ ਤੋਂ ਬਿਨਾਂ ਜ਼ਿੰਦਗੀ ਜੀਣ ਦੀ ਜਾਂ ਕਿਸੇ ਸਾਜ਼ਿਸ਼ ਦੀ, ਲੇਕਿਨ ਇਹ ਟੌਪਿਕ ਸ਼ਾਇਦ ਬਦਲਦਾ ਜਾ ਰਿਹਾ। ਲੇਕਿਨ ਇਹ ਜੇ ਤੁਸੀਂ ਵੀਡੀਓ ਪੂਰਾ ਦੇਖੋਗੇ ਤਾਂ ਤੁਹਾਨੂੰ ਇਹ ਚੀਜ਼ ਦਾ ਅਹਿਸਾਸ ਹੋਏਗਾ ਕਿ ਹਵਾ ਪਾਣੀ ਤੋਂ ਬਿਨਾਂ ਅੱਜ ਤੀਸਰੀ ਚੀਜ਼ ਨੇ ਉਹ ਜਨਮ ਲੈ ਲਿਆ ਜਿਸ ਤੋਂ ਬਿਨਾਂ ਸ਼ਾਇਦ ਜ਼ਿੰਦਗੀ ਸੰਭਵ ਨਹੀਂ। ਔਰ ਔਰ ਇਹ ਸਾਜ਼ਿਸ਼ ਕਿਸ ਤਰ੍ਹਾਂ ਰਚੀ ਜਾ ਰਹੀ ਹੈ ਔਰ ਕੌਣ ਰਚ ਰਿਹਾ ਹੈ ਸਾਜ਼ਿਸ਼, ਆਓ ਵੀਡੀਓ ਦੇ ਵਿੱਚ ਅੱਗੇ ਦੇਖਦੇ ਹਾਂ। ਦੋਸਤੋ, ਦੁਨੀਆ ਦੇ ਵਿੱਚ ਇੱਕ ਦੇਸ਼ ਹੈ Israel, ਜਿਹੜਾ ਕਿ ਦੁਨੀਆ ਦੇ ਨਕਸ਼ੇ ਦੇ ਵਿੱਚ ਬੜੀ ਮੁਸ਼ਕਲ ਨਾਲ ਦਿਖਦਾ ਹੈ ਔਰ ਜਿਸ ਦੀ ਆਬਾਦੀ ਸਿਰਫ ਨੌਂ ਮਿਲੀਅਨ ਹੈ। ਲੇਕਿਨ ਅੱਜ ਕੀ ਕਾਰਨ ਹੈ ਕਿ ਸਾਰੀ ਦੁਨੀਆ Israel ਤੋਂ ਡਰਦੀ ਹੈ? ਅੱਜ ਅਮਰੀਕਾ, ਚਾਈਨਾ ਜਾਂ ਰਸ਼ੀਆ ਬੇਸ਼ੱਕ ਇਹ ਦੁਨੀਆ ਦੀਆਂ ਸੁਪਰ ਪਾਵਰਸ ਹਨ, ਲੇਕਿਨ Israel ਨੂੰ ਅੱਜ ਵੀ ਇਹਨਾਂ ਸਭ ਤੋਂ ਜ਼ਿਆਦਾ ਪਾਵਰਫੁਲ ਮੰਨਿਆ ਜਾਂਦਾ। ਇਸ ਛੋਟੇ ਜਿਹੇ ਦੇਸ਼ ਦੇ ਵਿੱਚ ਦੁਨੀਆ ਦੇ ਸਭ ਤੋਂ ਪੁਰਾਣੇ ਧਰਮ ਦੇ ਲੋਕ ਰਹਿੰਦੇ ਨੇ, ਜਿਨ੍ਹਾਂ ਨੂੰ ਯਹੂਦੀ ਕਿਹਾ ਜਾਂਦਾ। ਔਰ ਇਹ ਵੀ ਸਮਝਿਆ ਜਾਂਦਾ ਹੈ ਕਿ ਇਹਨਾਂ ਦਾ ਦਿਮਾਗ ਦੁਨੀਆ ਦੇ ਵਿੱਚ ਸਭ ਤੋਂ ਤੇਜ਼ ਚੱਲਦਾ ਔਰ ਦੁਨੀਆ ਦੇ ਸਭ ਤੋਂ ਸਮਝਦਾਰ ਲੋਕ ਯਹੂਦੀ ਨੇ। ਔਰ ਅੱਜ ਕਿਸ ਤਰ੍ਹਾਂ ਇਹ ਸਾਰੀ ਦੁਨੀਆ ਨੂੰ ਕੰਟਰੋਲ ਕਰ ਰਹੇ ਨੇ ਆਪਣੀ ਟੈਕਨੋਲੋਜੀ ਦੇ ਨਾਲ, ਆਓ ਸਮਝਦੇ ਹਾਂ। ਕੁਝ ਸਮਾਂ ਪਹਿਲਾਂ ਤੱਕ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਸੀ Microsoft.
ਜੇ ਗੱਲ ਕਰੀਏ Microsoft ਦੀ, ਤੇ ਅੱਜ ਪੂਰੀ ਦੁਨੀਆ ਦੇ ਵਿੱਚ ਨੱਬੇ ਪਰਸੈਂਟ ਜੋ ਕੰਪਿਊਟਰਸ ਯੂਜ਼ ਹੋ ਰਹੇ ਨੇ, ਉਹਨਾਂ ਦੇ ਵਿੱਚ ਜੋ Windows ਯੂਜ਼ ਹੋ ਰਹੀ ਹੈ, ਉਹ ਸਾਰਿਆਂ ਦਾ ਨਿਰਮਾਤਾ ਹੈ Microsoft. ਔਰ Microsoft ਕੰਪਨੀ ਦੇ ਮਾਲਕ ਨੇ ਬਿਲ ਗੇਟਸ। ਲੇਕਿਨ ਇਸ ਕੰਪਨੀ ਦੇ ਵਿੱਚ ਸਭ ਤੋਂ ਵੱਡੀ ਹਿੱਸੇਦਾਰੀ ਹੈ ਸਟੀਵ ਬਾਲਮਰ ਦੀ, ਜੋ ਕਿ ਇੱਕ ਯਹੂਦੀ ਨੇ। ਔਰ ਦੁਨੀਆ ਦੇ ਵਿੱਚ ਨੱਬੇ ਪਰਸੈਂਟ ਕੰਪਿਊਟਰ ਜੋ ਯੂਜ਼ ਹੁੰਦੇ ਨੇ ਵਿੱਚ ਉਹਨਾਂ ਦੇ ਵਿੱਚ ਜੋ ਪ੍ਰੋਸੈਸਰ ਯੂਜ਼ ਹੁੰਦਾ, ਉਹ ਪ੍ਰੋਸੈਸਰ ਬਣਾਉਂਦੀ ਹੈ Intel. ਔਰ ਉਸ Intel ਕੰਪਨੀ ਦਾ ਜੋ ਰਿਸਰਚ ਸੈਂਟਰ ਹੈ, ਉਹ ਵੀ Israel ਦੇ ਵਿੱਚ ਮੌਜੂਦ ਹੈ ਔਰ ਉਸ ਦੇ ਵਿੱਚ ਤਿੰਨ ਹਜ਼ਾਰ ਜੋ ਕਰਮਚਾਰੀ ਕੰਮ ਕਰਦੇ ਨੇ, ਉਹ ਸਾਰੇ ਯਹੂਦੀ ਨੇ। ਡੈਲ ਕੰਪਨੀ ਦਾ ਨਾਮ ਵੀ ਤੁਸੀਂ ਸੁਣਿਆ ਹੋਵੇਗਾ। ਅੱਜ ਹਰ ਆਫਿਸ ਦੇ ਵਿੱਚ ਹਰ ਦੂਸਰਾ ਤੀਸਰਾ ਕੰਪਿਊਟਰ ਸਾਨੂੰ ਡੈਲ ਦੇਖਣ ਨੂੰ ਮਿਲਦਾ, ਜਿਸ ਦੇ ਮਾਲਕ ਨੇ ਮਾਈਕਲ ਡੈਲ, ਉਹ ਵੀ ਇੱਕ ਯਹੂਦੀ ਨੇ। Instagram, WhatsApp, Facebook, Messenger, ਇਹ ਸਾਰਿਆਂ ਦੇ ਮਾਲਕ ਨੇ ਮਾਰਕ ਜ਼ਕਰਬਰਗ। ਔਰ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਵੀ ਇਹ ਵੀ ਇੱਕ ਯਹੂਦੀ ਨੇ। ਔਰ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਚਰਚਾ 'ਚ ਰਹਿਣ ਵਾਲਾ ਸੌਫਟਵੇਅਰ ਚੈਟ ਜੀਪੀਟੀ, ਔਰ ਇਹਦੇ ਮਾਲਕ ਨੇ ਸੈਮ ਆਲਟਮੈਨ, ਇਹ ਵੀ ਯਹੂਦੀ ਨੇ। ਔਰ ਜੇ ਗੱਲ ਕਰੀਏ ਵੀ ਅੱਜ ਦੀ ਤਰੀਕ ਦੇ ਵਿੱਚ ਜੇ ਤੁਸੀਂ ਕੋਈ ਵੀ ਟੌਪਿਕ ਜਾਂ ਕੋਈ ਵੀ ਚੀਜ਼ ਸਰਚ ਕਰਨੀ ਹੈ, ਤੇ ਤੁਸੀਂ ਹਮੇਸ਼ਾ ਗੂਗਲ ਦੇ ਵਿੱਚ ਸਰਚ ਕਰਦੇ ਹੋ ਔਰ ਸਾਰੀ ਦੁਨੀਆ ਦੇ ਸਵਾਲਾਂ ਦੇ ਜਵਾਬ ਤੁਹਾਨੂੰ ਗੂਗਲ ਤੋਂ ਮਿਲਦੇ ਨੇ। ਤੇ ਗੂਗਲ ਦਾ ਮਾਲਕ ਹੈ ਲੈਰੀ ਪੇਜ, ਉਹ ਵੀ ਇੱਕ ਯਹੂਦੀ ਹੈ। ਔਰ ਅੱਜ ਜਿੰਨੀਆਂ ਵੀ ਕੰਪਨੀਆਂ ਆਪਣੇ ਐਪ ਬਣਾ ਰਹੀਆਂ ਨੇ, ਸਵਿਗੀ, ਜ਼ੋਮੈਟੋ ਜਾਂ ਇਸ ਤਰ੍ਹਾਂ ਦੇ ਹੋਰ ਵੀ ਐਪ ਜਿਹੜੇ ਤੁਹਾਨੂੰ ਆਮ ਫੋਨ ਜਾਂ ਕੰਪਿਊਟਰ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਉਹ ਸਾਰੇ ਐਪਸ ਜਿਹੜੇ ਨੇ ਉਹ ਰਹਿੰਦੇ ਨੇ ਪਲੇ ਸਟੋਰ ਦੇ ਉੱਪਰ। ਔਰ ਪਲੇ ਸਟੋਰ ਕੌਣ ਰਨ ਕਰ ਰਿਹਾ? Larry Page। ਕਦੀ ਸੋਚ ਕੇ ਦੇਖੋ ਕਿ ਜੇ ਇੱਕ ਦਿਨ ਲਈ ਕੋਈ ਕਿਸੇ ਕੰਪਨੀ ਦਾ ਐਪ ਪਲੇ ਸਟੋਰ ਹਟਾ ਦੇਵੇ ਤਾਂ ਕੰਪਨੀ ਛੂ ਮੰਤਰ। ਅੱਜ ਦੁਨੀਆ ਦੇ ਵਿੱਚ ਸ਼ਾਇਦ ਹੀ ਕੋਈ ਐਸਾ ਆਫਿਸ ਹੋਏਗਾ ਜਿਸ ਦੇ ਵਿੱਚ ਕੰਪਿਊਟਰ ਦੇ ਵਿੱਚ ਜੀਮੇਲ ਤੋਂ ਬਿਨਾਂ ਕੰਮ ਹੋ ਸਕੇ। ਸੋਚ ਕੇ ਦੇਖੋ ਕਿ ਅਗਰ ਤੁਹਾਡੀ ਈਮੇਲ ਜਾਂ ਜੀਮੇਲ ਆਈਡੀ ਹੀ ਬੰਦ ਹੋ ਗਈ ਤਾਂ ਤੁਹਾਡੇ ਕੋਲ ਕੀ ਰਹਿ ਜਾਏਗਾ? ਅੱਜ ਜਦੋਂ ਦੁਨੀਆ ਦੇ ਵਿੱਚ ਇੱਕ ਦੌੜ ਲੱਗੀ ਹੈ ਫੋਲੋਅਰਸ ਵਧਾਉਣ ਦੀ, ਸਬਸਕ੍ਰਾਈਬਰ ਵਧਾਉਣ ਦੀ, ਤੇ ਸੋਚ ਕੇ ਦੇਖੋ ਜਦੋਂ ਤੁਹਾਡੀ ਈਮੇਲ ਜਾਂ ਜੀਮੇਲ ਆਈਡੀ ਕਿਸੇ ਨੇ ਬੰਦ ਕਰ ਦਿੱਤੀ ਤੇ ਤੁਹਾਡੇ ਫੋਲੋਅਰਸ ਕਿੰਨੇ ਰਹਿ ਜਾਣਗੇ ਜਾਂ ਤੁਹਾਡੀ ਆਈਡੀ ਕੌਣ ਦੇਖ ਪਾਏਗਾ? ਔਰ ਦੋਸਤੋ, ਗੂਗਲ ਦੇ ਨਾਲ ਨਾਲ ਹੁਣ ਜਿਸ ਪਲੇਟਫਾਰਮ ਤੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, YouTube, ਇਸ ਦੇ ਮਾਲਕ ਨੇ ਲੈਰੀ ਪੇਜ ਤੇ ਸਰਗੇ ਬ੍ਰਿਨ, ਔਰ ਇਹ ਦੋਨੋਂ ਵੀ ਦੋਸਤੋ ਯਹੂਦੀ ਨੇ। ਦੇਖਣ ਤੋਂ ਇਸ ਵੀਡੀਓ ਨੂੰ ਦੇਖਣ ਤੋਂ ਪਹਿਲੇ ਦੋਸਤੋ ਤੁਸੀਂ ਸਮਝਦੇ ਹੋਵੋਗੇ ਕਿ ਸ਼ਾਇਦ Israel ਦੇ ਕੋਲ ਬਹੁਤ ਸਾਰੇ ਪਰਮਾਣੂ ਬੰਬ ਨੇ, ਜਿਸ ਕਰਕੇ ਪੂਰੀ ਦੁਨੀਆ ਉਹਨਾਂ ਤੋਂ ਡਰਦੀ ਹੈ। ਲੇਕਿਨ Israel ਦੇ ਕੋਲ ਦੋਸਤੋ ਉਹ ਹਥਿਆਰ ਹੈ ਜੋ ਹਜ਼ਾਰਾਂ ਪਰਮਾਣੂ ਬੰਬਾਂ ਤੋਂ ਵੀ ਖਤਰਨਾਕ ਹੈ, ਕਿਉਂਕਿ ਪਰਮਾਣੂ ਬੰਬ ਸ਼ਾਇਦ ਕੁਝ ਕਿਲੋਮੀਟਰ ਤੱਕ ਜਿਹੜੇ ਆ ਅਸਰ ਕਰਦੇ ਆ, ਲੇਕਿਨ ਅੱਜ ਉਹ ਪਰਮਾਣੂ ਬੰਬ ਚੱਲਿਆ ਜਿਸ ਦੀ ਝਲਕ ਦੁਨੀਆ ਨੇ ਪਹਿਲੀ ਵਾਰੀ ਦੇਖੀ ਹੈ। ਸ਼ਾਇਦ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਸਰਦਾਰ ਹੋਏਗਾ। ਜਿਸ ਤਰ੍ਹਾਂ ਅੱਜ ਦੁਨੀਆ ਦੇ ਸਾਰੇ ਏਅਰਪੋਰਟਸ ਤੇ ਹੋ ਹੱਲਾ ਹੋ ਰਿਹਾ, ਇਹ ਵਾਇਰਸ ਵੀ ਹੋ ਸਕਦਾ ਹੈ, ਇਹ ਕਿਸੇ ਦੀ ਗਲਤੀ ਵੀ ਹੋ ਸਕਦੀ ਹੈ, ਲੇਕਿਨ ਇਹ ਵੀ ਸ਼ੱਕ ਹੈ ਕਿ ਇਹ ਕਿਸੇ ਦੀ ਸਾਜ਼ਿਸ਼ ਵੀ ਹੋ ਸਕਦੀ ਹੈ। ਅੱਜ ਦੁਨੀਆ ਨੂੰ ਉਹ ਚੀਜ਼ ਯਾਦ ਆਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸਾਈਬਰ ਹਮਲਾ ਪੂਰੀ ਦੁਨੀਆ ਦੇ ਵਿੱਚ ਵੀ ਹੋ ਸਕਦਾ। ਇਹ ਵੀਡੀਓ Israel ਜਾਂ ਯਹੂਦੀ ਕੌਮ ਨੂੰ ਬਦਨਾਮ ਕਰਨ ਲਈ ਨਹੀਂ ਸੀ, ਨਾ ਹੀ ਉਹਨਾਂ ਦੀ ਕੋਈ ਵਡਿਆਈ ਕਰਨ ਲਈ, ਬਲਕਿ ਇਹ ਤੁਹਾਨੂੰ ਸੁਚੇਤ ਕਰਨ ਲਈ ਹੈ ਕਿ ਅੱਜ ਤਰੱਕੀ ਦੀ ਲੜਾਈ ਦੇ ਵਿੱਚ ਇੱਕ ਦੂਸਰੇ ਤੋਂ ਅੱਗੇ ਜਾਣ ਲਈ ਦੇਖੋ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ। ਦੋਸਤੋ, ਇਹ ਤਾਂ ਸੀ ਸਮੱਸਿਆ। ਆਓ ਹੁਣ ਆਉਂਦੇ ਆ ਇਸ ਦੇ ਹੱਲ ਤੇ। ਵੀਡੀਓ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਕਿ ਅੱਜ ਕਿਸ ਤਰ੍ਹਾਂ ਦੁਨੀਆ ਦੇ ਨੱਬੇ ਪਰਸੈਂਟ ਲੋਕ ਇੱਕ ਹੀ ਦੇਸ਼ ਦੇ ਲੋਕਾਂ ਦੁਆਰਾ ਬਣਾਏ ਗਏ ਸੌਫਟਵੇਅਰ ਯੂਜ਼ ਕਰ ਰਹੇ ਨੇ, ਜਿਸ ਦੇਸ਼ ਦਾ ਨਾਮ ਹੈ Israel. ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਿ ਯਹੂਦੀ ਕੌਮ ਦੇ ਲੋਕ ਕਿਸੇ ਵੀ ਦੇਸ਼ ਵਿੱਚ ਰਹਿੰਦੇ ਹੋਣ, ਉਹ Israel ਦੇ ਨਾਗਰਿਕ ਹੁੰਦੇ ਨੇ। ਮਤਲਬ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਰਹੋ, ਤੁਸੀਂ ਨਾਗਰਿਕ Israel ਦੇ ਹੀ ਰਹੋਗੇ। ਤੋ ਇੱਥੇ ਤੁਹਾਨੂੰ ਦੇਖਣਾ ਪਏਗਾ ਕਿ ਕਿਸ ਤਰ੍ਹਾਂ Israel ਪੂਰੀ ਦੁਨੀਆ ਦੇ ਉੱਪਰ ਸ਼ਿਕੰਜਾ ਜਿਹੜਾ ਉਹ ਆਪਣਾ ਕੱਸਦਾ ਜਾ ਰਿਹਾ ਹੈ ਔਰ ਉਹਨੇ ਕਿਸ ਤਰ੍ਹਾਂ ਪੂਰੀ ਦੁਨੀਆ ਨੂੰ ਅੱਜ ਮਜਬੂਰ ਕਰ ਦਿੱਤਾ ਹੈ ਉਹ ਸਿਰਫ Israel ਦੇ ਲੋਕਾਂ ਦੇ ਬਣਾਏ ਗਏ ਸੌਫਟਵੇਅਰ ਹੀ ਯੂਜ਼ ਕਰੇ। ਲੇਕਿਨ ਅਸੀਂ ਗੱਲ ਕਰਨੀ ਹੈ ਇਸ ਦੇ ਹੱਲ ਦੀ। ਦੋਸਤੋ, ਇੱਥੇ ਇੰਡੀਵਿਜੂਅਲੀ ਸਭ ਦੇਸ਼ਾਂ ਨੂੰ ਇਹ ਚਾਹੀਦਾ ਹੈ ਕਿ ਆਪਣੇ ਆਪਣੇ ਸੌਫਟਵੇਅਰ ਜਿਹੜੇ ਨੇ ਉਹ ਡਿਵੈਲਪ ਕਰਨ ਔਰ ਆਪਣੇ ਦੇਸ਼ ਦੀ ਡਿਪੈਂਡੈਂਸੀ ਜੋ Israel ਤੇ ਹੈ ਉਹਨੂੰ ਖਤਮ ਕੀਤਾ ਜਾਏ। ਤੁਸੀਂ ਸੋਚੋਗੇ ਕਿ ਸ਼ਾਇਦ ਇਹ ਮੁਮਕਿਨ ਨਹੀਂ, ਪਰ ਨਹੀਂ, ਐਸਾ ਹੈ। ਨਾਰਥ ਕੋਰੀਆ ਨਾਮ ਦਾ ਇੱਕ ਛੋਟਾ ਜਿਹਾ ਦੇਸ਼ ਹੈ, ਤੁਸੀਂ ਜ਼ਰੂਰ ਇਹਦਾ ਨਾਮ ਸੁਣਿਆ ਹੋਵੇਗਾ, ਕਿਉਂਕਿ ਜਦੋਂ ਅਸੀਂ ਨਾਰਥ ਕੋਰੀਆ ਦਾ ਨਾਮ ਸੁਣਦੇ ਹਾਂ ਤਾਂ ਕਿਮ ਜੋਂਗ ਦਾ ਚਿਹਰਾ ਸਾਡੇ ਸਾਹਮਣੇ ਆ ਜਾਂਦਾ। Yes, North Korea. North Korea ਇੱਕ ਛੋਟਾ ਜਿਹਾ ਦੇਸ਼ ਹੈ, ਡਿਕਟੇਟਰ ਦੇਸ਼ ਹੈ, ਲੇਕਿਨ ਅੱਜ ਵੀ ਉਹ ਕਿਸੇ ਵੀ ਦੂਸਰੇ ਦੇਸ਼ ਦੇ ਬਣਾਏ ਸੌਫਟਵੇਅਰ ਨੂੰ ਯੂਜ਼ ਨਹੀਂ ਕਰਦਾ। ਉਹਨਾਂ ਦਾ ਆਪਣਾ ਸਰਚ ਇੰਜਨ ਵੀ ਹੈ। ਔਰ ਦੋਸਤੋ, ਜੇ ਅੱਜ ਨਾਰਥ ਕੋਰੀਆ ਬਾਕੀ ਦੇਸ਼ਾਂ ਦੇ ਸੌਫਟਵੇਅਰ ਨੂੰ ਨਕਾਰ ਸਕਦਾ ਹੈ ਔਰ ਆਪਣਾ ਸੌਫਟਵੇਅਰ ਡਿਵੈਲਪ ਕਰ ਸਕਦਾ ਹੈ, ਤੇ ਕੀ ਗੱਲ ਬਾਕੀ ਦੇਸ਼ਾਂ 'ਚ ਕੀ ਕਮੀ ਹੈ? ਬਾਕੀ ਦੇਸ਼ਾਂ ਨੂੰ ਵੀ ਚਾਹੀਦਾ ਹੈ ਕਿ ਜਲਦ ਤੋਂ ਜਲਦ Microsoft ਜਾਂ ਇਹ Israel ਦੀਆਂ ਬਣਾਈਆਂ ਕੰਪਨੀਆਂ ਦੇ ਸੌਫਟਵੇਅਰ ਜਿਹੜੇ ਨੇ ਇਹਨਾਂ ਦੇ ਅਲਟਰਨੇਟਿਵ ਤਿਆਰ ਕਰੇ, ਤਾਂ ਜੋ ਇਦਾਂ ਦੀ ਸਮੱਸਿਆ ਜਿਹੜਾ ਉਹ ਦੁਬਾਰਾ ਕਿਸੇ ਵੀ ਦੇਸ਼ ਦੇ ਵਿੱਚ ਆ ਨਾ ਸਕੇ। ਕੱਲ ਜੋ ਹੋਇਆ ਇਹ ਸ਼ਾਇਦ ਇੱਕ ਕੋਇਨਸੀਡੈਂਸ ਹੋ ਸਕਦਾ ਹੈ, ਲੇਕਿਨ ਹੁਣ ਸਮਾਂ ਹੈ ਸੰਭਲਣ ਦਾ, ਹੁਣ ਸਮਾਂ ਹੈ ਉਹ ਡਿਸੀਜਨ ਲੈਣ ਦਾ ਕਿ ਸ਼ਾਇਦ ਆਉਣ ਵਾਲਾ ਸਮਾਂ ਜਿਹੜਾ ਉਹ ਦੁਨੀਆ ਲਈ ਬਹੁਤ ਜ਼ਿਆਦਾ ਖਤਰਨਾਕ ਹੋਏਗਾ। ਜੋ ਵਰਲਡ ਵਾਰ ਦੇ ਵਿੱਚ ਜਾਪਾਨ ਦੇ ਉੱਪਰ ਹੋਇਆ ਸੀ, ਜੋ ਪਰਮਾਣੂ ਹਮਲਾ ਸਿਰਫ ਇੱਕ ਦੇਸ਼ ਨੂੰ ਬਰਬਾਦ ਕਰਨ ਲਈ ਸੀ, ਸ਼ਾਇਦ ਵੈਸਾ ਕੋਈ ਪਰਮਾਣੂ ਹਮਲਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹੋਏਗਾ ਔਰ ਸ਼ਾਇਦ ਸਾਰੀ ਦੁਨੀਆ ਨੂੰ ਰੋਕ ਵੀ ਦੇਵੇਗਾ। ਇਸ ਕਰਕੇ ਅੱਜ ਮੌਕਾ ਹੈ ਸਾਨੂੰ ਸਮਝਣ ਲਈ, ਇੱਕ ਹਿੰਟ ਦਿੱਤਾ ਗਿਆ। ਸ਼ਾਇਦ ਮੈਂ ਜਿੱਦਾਂ ਪਹਿਲੇ ਗੱਲ ਕੀਤੀ ਹੈ ਕਿ ਸ਼ਾਇਦ ਇਹ ਕੋਇਨਸੀਡੈਂਸ ਸੀ, ਲੇਕਿਨ ਜੇ ਹੁਣ ਵੀ ਅਸੀਂ ਨਾ ਸੰਭਲੇ ਤੇ ਸ਼ਾਇਦ ਬਹੁਤ ਦੇਰ ਹੋ ਜਾਏਗੀ। ਧੰਨਵਾਦ।